ਮੇਰਾ ਨਾਮ ਹੈ ਸੁਰਿੰਦਰ ਮੀਟ ਸ਼ੋਪ ਹੈ ਜੀ ਸਾਡਾ ਹਾਥੀ ਗੇਟ ਅੰਦਰ। ਇਹੀ ਕਹਿਣਾ ਚਾਹੁੰਦੇ ਆ, ਤੁਸੀਂ ਅੱਜ ਤੁਸੀਂ ਸਵੇਰੇ ਉੱਠੇ ਕਹੇ ਤਾਂ ਸਵੇਰੇ ਦੁਕਾਨਾਂ ਬੰਦ ਕਰ ਦਿਓ, ਆਪਾਂ ਕਿੱਧਰ ਕਿੱਧਰ ਜਾਣਾ? ਸਾਨੂੰ ਵਸਾਨ ਦੀ ਕਰੋ। ਕਈ ਦੁਕਾਨਾਂ ਤੇ ਆਪਾਂ ਲੋਨ ਲਾਨ ਚੁੱਕੇ ਹੋਏ ਆ, ਕਿੱਦਾਂ ਕਰਨਾ ਆਪਾਂ? ਸਾਡੇ ਨਾਲ ਘਰਾਂ ਕੰਮ ਕਰਦੇ 5-10 ਬੰਦੇ ਜਾਣੇ, ਪਰਿਵਾਰ ਪਲਦੇ ਪਏ ਆ।
ਇੰਨਾ ਵੱਡੇ ਪਰਿਵਾਰ ਪਲਦੇ ਆ ਜੀ, ਫੀਸਾਂ ਜਾਂਦੀਆਂ।
ਕੋਈ ਗੱਲ ਨਹੀਂ, ਸੀਨੀਅਰ ਸਾਡੇ ਜੋ ਕਰ ਰਹੇ ਆ, ਕਹਿਣ ਦਾ ਮਤਲਬ ਕੋਈ ਟਾਈਮ ਤਾਂ ਦਿੱਤਾ ਜਾਵੇ। ਆਪਾਂ ਇਹ ਥੋੜ੍ਹਾ ਕਹਿੰਦੇ ਤੁਹਾਡੇ ਖਿਲਾਫ ਹੈ ਨੇ, ਤੁਸੀਂ ਸਾਨੂੰ ਕਿਹਾ ਚਲੋ ਜੀ ਇਹ ਪਵਿੱਤਰ ਹੋ ਗਿਆ, ਚਲੋ ਗੱਲ, ਪਰ ਇਹ ਵਾ ਸਾਨੂੰ ਕੋਈ ਟਾਈਮ ਦਿੱਤਾ ਜਾਵੇ। ਸਾਨੂੰ ਤੁਸੀਂ ਸਵੇਰੇ ਕਹਿ ਤਾਂ ਖਲੇ ਆਪਾਂ ਕਿੱਥੇ ਜਾਣਾ, ਜਾਂ ਸਾਨੂੰ ਦੁਕਾਨਾਂ ਦਿੱਤੀਆਂ ਜਾਣ। ਵੱਡੇ ਦੁਕਾਨਦਾਰ ਨਹੀਂ, ਛੋਟੇ ਦੁਕਾਨਦਾਰ ਦਾ ਵੀ ਸੋਚੋ।
ਕੁਛ ਨਾ ਕੁਛ ਤੇ ਕਰਨ ਨਾ।
ਕੁਛ ਨਾ ਕੁਛ ਤੇ ਕਰਨ। ਆਪਾਂ ਤੇ ਹਰ ਕਿਤੇ ਪਾਸੇ ਪੁੱਛ ਆਏ, ਉੱਥੇ ਵੀ ਕਹੇ ਉਹ ਹਰ ਕੇ
ਪੀਰੀਅਡ ਹੈ, ਨਾ ਕੋਈ ਪਲੇਸ ਹੈ।
ਘੱਟੋ ਘੱਟ 4000 ਦੁਕਾਨ ਘੱਟੋ ਘੱਟ ਵੀ।
4000 ਤੋਂ ਪਲੱਸ।
ਛੋਟੀ ਪਲੱਸ।
ਛੋਟੀਆਂ ਵੱਡੀਆਂ ਦੁਕਾਨਾਂ,
ਕੱਚੇ ਮੀਟ ਵਾਲੀਆਂ, ਆਂਡੇ ਵਾਲੀਆਂ ਦੁਕਾਨਾਂ, ਢਾਬੇ ਸਭ ਘੱਟੋ ਘੱਟ ਇੰਨੇ ਹੈਗੇ ਆ। ਇਹ ਤੇ ਮੰਗਲਵਾਰ ਕਰਕੇ ਰਸ਼ ਨਹੀਂ ਆਇਆ ਸਾਡੇ ਕੋਲ ਕਈਆਂ ਨੂੰ। ਪਰ ਮੰਗ ਆਇਆ ਕੀਤਾ ਜਾਂ ਸਾਨੂੰ ਟਾਈਮ ਦਿੱਤਾ ਜਾਂ ਸਾਨੂੰ ਦੁਕਾਨਾਂ ਦਿੱਤੀਆਂ ਜਾਣ।
ਮੇਰਾ ਨਾਮ ਸ਼ਰਨਜੀਤ ਸਿੰਘ ਗੋਗੀ ਹੈ ਜੀ।
ਅੱਜ ਇਕੱਠੇ ਹੋਏ ਹੋ, ਕੀ ਕਹਿਣਾ?
ਇਕੱਠੇ ਇਸ ਕਰਕੇ ਹੋਏ ਆ ਜੀ, ਜਿਹੜਾ ਸਰਕਾਰ ਨੇ ਇਹ ਜਿਹੜਾ ਫਰਮਾਨ ਜਾਰੀ ਕੀਤਾ ਹੈ, Amritsar ਨੂੰ ਪਵਿੱਤਰ ਸ਼ਹਿਰ ਦਾ ਦਰਜਾ ਜਿਹੜਾ ਦਿੱਤਾ ਹੈ, ਉਸ ਦੇ ਸਿਲਸਿਲੇ ਵਿੱਚ ਅੱਜ ਸਾਡੇ ਸ਼ਹਿਰ ਦੇ ਜਿੰਨੇ ਮੀਟ ਦਾ ਕਾਰੋਬਾਰ ਕਰਦੇ ਆ, ਅਜੇ ਤੇ ਅੱਧ ਵੀ ਨਹੀਂ ਇਕੱਠਾ ਹੋਇਆ। ਜੇ ਪਹਿਲਾ ਦਿਨ ਹੈ, 2 ਘੰਟਿਆਂ 'ਚ ਇੰਨੀ ਦੁਨੀਆ ਇਕੱਠੀ ਹੋ ਗਈ ਹੈ। ਹੁਣ ਜਦੋਂ ਅਸੀਂ ਇੱਕ ਦੋ ਦਿਨਾਂ ਤੱਕ ਗੋਲਬਾਗ ਤੋਂ ਵੀਰਵਾਰ ਦਾ ਪ੍ਰੋਗਰਾਮ ਰੱਖਿਆ ਜੀ 2 ਵਜੇ ਦਾ, ਬਹੁਤ ਵੱਡਾ ਇਕੱਠ ਉੱਥੇ ਕਰਾਂਗੇ। ਸਰਕਾਰ ਦੇ ਕੰਨਾਂ 'ਚ ਇਹ ਗੱਲ ਪਹੁੰਚਾਵਾਂਗੇ। ਸਾਨੂੰ ਉਜਾੜਨ ਤੋਂ ਪਹਿਲਾਂ ਕਿਸੇ ਵੀ ਸਾਡੇ ਤਰੀਕੇ ਨਾਲ ਸਾਨੂੰ ਦੁਕਾਨਾਂ ਦਿੱਤੀਆਂ ਜਾਣ। ਅਸੀਂ ਸਵਾਗਤ ਕਰਦੇ ਹਾਂ ਜਿਹੜਾ ਮਾਨ ਸਾਹਿਬ ਨੇ ਜਿਹੜਾ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜੀ, ਪਰ ਸਾਡਾ ਨਾਲ ਉਹਨਾਂ ਨੂੰ ਰੋਟੀ ਪਾਣੀ ਦਾ ਪ੍ਰਬੰਧ ਵੀ ਕਰਨਾ ਪੈਣਾ ਜੀ। ਉਹ ਸਾਡਾ ਰੋਟੀ ਪਾਣੀ ਦਾ ਪ੍ਰਬੰਧ ਕਿਤੇ ਸਾਨੂੰ ਦੁਕਾਨਾਂ ਦੇਣ, ਜਿੱਥੇ ਮਰਜ਼ੀ ਦੇਣ, ਉਸ ਤੋਂ ਬਾਅਦ ਸਾਨੂੰ ਉਜਾੜਿਆ ਜਾਵੇ, ਉਸ ਤੋਂ ਪਹਿਲਾਂ ਨਾ ਉਜਾੜਿਆ ਜਾਵੇ ਜੀ। ਇਹ ਸਰਕਾਰ ਅਗਾੜੀ ਬੇਨਤੀ ਹੈ ਜੀ।
ਕੀ ਲੱਗਦਾ ਕਿ ਜਿਹੜਾ ਨੋਟੀਫਿਕੇਸ਼ਨ ਆਇਆ ਹੈ, ਕਈ ਚਿਰ ਪਹਿਲਾਂ ਤੁਹਾਨੂੰ ਦੱਸ ਦੇਣਾ ਚਾਹੀਦਾ ਸੀ ਕਿ ਅਸੀਂ ਇਹ ਫੈਸਲਾ ਲੈਣ ਜਾ ਰਹੇ ਹਾਂ, ਉਹ ਤਾਂ ਕਿ ਜਿਹੜੇ ਮੌਕੇ ਤੇ ਤੁਹਾਨੂੰ ਦੱਸਿਆ ਗਿਆ ਤੁਸੀਂ?
ਨਹੀਂ, ਇਹ ਦੋ ਤਿੰਨਾਂ ਦਿਨਾਂ 'ਚ ਹੀ ਸਾਰਾ ਕੁਝ ਹੋਇਆ ਜੀ।
ਤੇ ਹੀ ਦੱਸਿਆ ਗਿਆ।
ਇਹ ਦੋ ਤਿੰਨਾਂ ਦਿਨਾਂ 'ਚ ਹੀ ਸਾਰਾ ਕੁਝ ਇਹਨਾਂ ਨੇ ਕਰਤਾ ਜੀ। ਇਸ ਕਰਕੇ ਅੱਜ ਤੇ ਉਹ ਬਾਜ਼ਾਰਾਂ 'ਚ ਕਹਿ ਗਏ ਆ ਜੀ, ਕੱਲ੍ਹ ਤੋਂ ਦੁਕਾਨਾਂ ਬੰਦ ਕਰੋ। ਕਈ ਦੁਕਾਨਦਾਰਾਂ ਨੂੰ ਕਹਿ ਗਏ ਵੀ ਦੁਕਾਨਾਂ ਬੰਦ ਕਰੋ, ਨਹੀਂ ਤੇ ਅਸੀਂ ਤੋੜ ਦਾਂਗੇ।
ਕਹਿ ਕੇ ਬੰਦ ਕਰ ਦਿੰਦੇ ਦੁਕਾਨਾਂ।
ਤੇ ਮੰਗ ਤੇ ਇਹੋ ਹੀ ਆ ਵੀ ਜਿੰਨੀ ਦੇਰ ਉਜਾੜਨ ਤੋਂ ਪਹਿਲਾਂ ਸਾਨੂੰ ਵਸਾਇਆ ਜਾਵੇ ਜੀ। ਕਿਤੇ ਨਾ ਕਿਤੇ ਦੁਕਾਨਾਂ ਤਾਂ ਨਹੀਂ, ਵਿਚਾਰੇ ਗਰੀਬਾਂ ਨੇ ਕਿੱਥੋਂ ਬੱਚੇ ਪਾਲਣੇ ਆ? ਇੱਕ ਦੁਕਾਨ ਦੇ ਨਾਲ 10-10 ਪਰਿਵਾਰ ਪਲਦੇ ਆ ਜੀ, ਐਡੇ ਵੱਡੇ ਪਰਿਵਾਰ ਆ। ਇਹ ਬੇਨਤੀ ਹੈ ਸਰਕਾਰ ਨੂੰ ਵੀ ਪਹਿਲਾਂ ਇਹਨਾਂ ਨੂੰ ਵਸਾਇਆ ਜਾਵੇ, ਉਸ ਤੋਂ ਬਾਅਦ ਇਹਨਾਂ ਨੂੰ ਉਜਾੜਿਆ ਜਾਵੇ।
ਖੋਲ ਦਿਓ ਥੋੜ੍ਹਾ ਜਿਹਾ, ਇੱਧਰ ਆਓ ਥੋੜ੍ਹੇ ਬੰਦੇ। ਸਾਰੇ ਉੱਧਰ ਚਲੇ ਗਏ, ਥੋੜ੍ਹੇ ਇੱਧਰ ਆਇਓ ਭਾਜੀ, ਇੱਧਰ ਸਾਹਮਣੇ।
Amritsar ਮੀਟ ਐਸੋਸੀਏਸ਼ਨ ਜਿੰਦਾਬਾਦ! Amritsar ਮੀਟ ਐਸੋਸੀਏਸ਼ਨ ਜਿੰਦਾਬਾਦ! ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ।
ਲਾਓ, ਲਾਓ ਪ੍ਰਧਾਨ ਜੀ, ਕੋਈ ਗੱਲ ਨਹੀਂ।
ਪ੍ਰਧਾਨ ਜੀ। ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ।